ਲਓ ਜੀ, ਅੱਜ ਦੀ ਵੀਡੀਓ ਤੁਹਾਡੇ ਲਈ ਕਾਫੀ ਫਾਇਦੇਮੰਦ ਹੋਣ ਵਾਲੀ ਹੈ। ਅੱਜ ਤੁਹਾਨੂੰ ਦਿਖਾਵਾਂਗੇ ਜਿਹੜਾ ਆਪਾਂ ਰੋਜ਼ਾਨਾ ਜੀਵਨ ਦੇ ਵਿੱਚ ਦੁੱਧ ਵਰਤਦੇ ਹਾਂ, ਉਹਨੂੰ ਕਿਵੇਂ ਚੈੱਕ ਕਰੀਏ ਵੀ ਕਿੰਨਾ ਯੂਰੀਆ ਪਾਇਆ ਜਾਂਦਾ, ਕਿੰਨਾ ਕੈਮੀਕਲ ਇਹਦੇ ਵਿੱਚ ਪਾਇਆ ਜਾਂਦਾ। ਅੱਜ ਤੁਹਾਨੂੰ ਚੈੱਕ ਕਰਕੇ ਦਿਖਾਵਾਂਗੇ ਯੂਰੀਆ ਕਿੰਨਾ ਪਾਇਆ ਜਾਂਦਾ ਜਿਹੜਾ ਆਪਾਂ ਘਰਾਂ 'ਚ ਦੁੱਧ ਪੀਂਦੇ ਹਾਂ। ਉਹਦੇ ਲਈ ਆਪਾਂ ਨੂੰ ਪਹਿਲਾਂ ਤਾਂ ਕਿੱਟ ਆ, ਇਹ ਯੂਰੀਏ ਚੈੱਕ ਕਰਨ ਵਾਲਾ ਲਿਕੁਇਡ ਆ। ਇਹ 'ਚੋਂ ਆਪਾਂ ਇੱਕ ਕੰਚ ਦੀ ਸਲੈਬ ਲਵਾਂਗੇ, ਪਰਖਣ ਵਾਲੀ ਕਹਿ ਸਕਦੇ ਹਾਂ ਇਹਨੂੰ ਆਪਾਂ। ਇਹਦੇ ਵਿੱਚ ਥੋੜ੍ਹਾ ਜਿਹਾ ਦੁੱਧ ਪਾਉਣਾ, ਇੰਨਾ। ਜੇ ਇਹਦਾ ਰੰਗ ਪੀਲਾ ਹੋ ਗਿਆ ਸਮਝ ਲਓ ਇਹ ਯੂਰੀਆ, ਜੇ ਚਿੱਟਾ ਹੀ ਰਿਹਾ ਫਿਰ ਯੂਰੀਆ ਹੈ ਨਹੀਂ। ਇਹ 'ਚ ਫਿਰ ਪਾਵਾਂਗੇ ਬੂੰਦਾਂ ਆਪਾਂ ਕੈਮੀਕਲ ਦੀਆਂ, 12, 10 ਬੂੰਦਾਂ, ਹਾਂ 13, 30, 13 ਚੋਂ 1, 2, 3, 4, 5, 6, 8, 9, 10, 11, 12। ਪਾਉਂਦੇ ਸਾਰ ਇਹਨੂੰ ਹਿਲਾ ਲੈਣਾ, ਚੰਗੀ ਤਰ੍ਹਾਂ ਮਿਕਸ ਕਰ ਲੈਣਾ। 10 ਕੁ ਮਿੰਟ ਵੇਟ ਕਰਨੀ ਹੈ ਇਹਦੀ। ਉਦੋਂ ਤੱਕ ਸਬਸਕ੍ਰਾਈਬ ਕਰ ਲਓ, ਫੋਲੋ ਕਰ ਲਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਪਤਾ ਲੱਗੇ ਆਪਾਂ ਕਿੰਨਾ ਕੁ ਯੂਰੀਆ ਪੀਂਦੇ ਹਾਂ। 10 ਮਿੰਟ ਆ ਦੇਖੋ, ਵਾਈਟ ਆ ਬਿਲਕੁਲ, ਕਿਉਂਕਿ ਘਰ ਦਾ ਦੁੱਧ ਹੁੰਦਾ, ਉਹ 'ਚ ਮਿਲਾਵਟ ਬਹੁਤ ਘੱਟ ਹੁੰਦੀ ਆ। ਕੱਲ੍ਹ ਨੂੰ ਤੁਹਾਨੂੰ ਜਿਹੜਾ ਮੁੱਲ ਦਾ ਦੁੱਧ ਲੈਂਦੇ ਹਾਂ ਆਪਾਂ ਪੈਕਟਾਂ 'ਚ, ਉਹਦਾ ਵੀ ਸੈਂਪਲ ਕਰਕੇ ਦਿਖਾਵਾਂਗੇ। ਫੋਲੋ ਕਰ ਲਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ।